ਤੇ ਜੀਵਾਂ ਨੇ ਸਵਾਲ ਕੀਤਾ ਵੀ ਜੇ ਨਾਮ ਸਾਡੇ ਅੰਦਰ ਹੈ, ਜੇ ਸ਼ਬਦ ਸਾਡੇ ਅੰਦਰ ਹੈ, ਤੇ ਸਾਨੂੰ ਸੁਣਾਈ ਨਹੀਂ ਦਿੰਦਾ, ਸਾਨੂੰ ਉਹਦੀ ਪਹਿਚਾਨ ਨਹੀਂ ਆਉਂਦੀ, ਅਸੀਂ ਭੁੱਲੇ ਹੋਏ ਹਾਂ। ਤੇ ਮਹਾਰਾਜ ਕਹਿਣ ਲੱਗੇ ਉਹਦਾ ਇੱਕ ਕਾਰਨ ਹੈ। ਇਹ ਸਾਰਾ ਖੇਲ ਹੈ ਧਿਆਨ ਦਾ। ਨਾਮ ਜਿਹੜਾ ਚੱਲ ਰਿਹਾ ਹੈ ਉਹ ਸੁੰਨ ਵਿੱਚ ਚੱਲ ਰਿਹਾ ਹੈ, ਜਿਸ ਨੂੰ ਗੁਰਬਾਣੀ ਦੇ ਵਿੱਚ ਦਰ ਕਹਿੰਦੇ ਨੇ। ਆਹ ਦਰ ਹੈ। ਇਸ ਤੋਂ ਉੱਪਰ ਆਪਣਾ ਘਰ ਸ਼ੁਰੂ ਹੋ ਜਾਂਦਾ ਹੈ। ਆ ਜਿੱਥੋਂ ਪੌਣ ਟਕਰਾ ਕੇ ਆਉਂਦੀ ਹੈ, ਇਧਰੋਂ ਮਾਇਆ ਦਾ ਘਰ ਸ਼ੁਰੂ ਹੋ ਜਾਂਦਾ ਹੈ। ਤੇ ਦਰ ਦੀ ਨਿਸ਼ਾਨੀ ਦੱਸਦੇ ਨੇ ਮਹਾਰਾਜ, ਕਹਿੰਦੇ ਮਸਤਕ ਪਦਮ ਦੁਆਲੇ ਮਣੀ, ਮਾਹੇ ਨਿਰੰਜਨ ਤ੍ਰੈ ਭਵਨ ਧਣੀ, ਪੰਜ ਸ਼ਬਦ ਨਿਰਮਾਇਲ ਬਾਜੇ। ਆ ਜਿਹੜਾ ਆਪਣਾ ਮਸਤਕ ਹੈ ਨਾ, ਇਹਨੂੰ ਕਹਿੰਦੇ ਨੇ ਪਦਮ। ਇਹਦੇ ਅੰਦਰ ਮਣੀ ਦਾ ਪ੍ਰਕਾਸ਼ ਹੈ। ਉਹਦੇ ਅਗਲੇ ਪਾਸੇ ਨਿਰੰਕਾਰ ਨਿਰੰਜਨ ਦੀ ਜੋਤ ਹੈ। ਉਹਦੇ ਅਗਲੇ ਪਾਸੇ ਪੰਜ ਸ਼ਬਦ ਵੱਜਦੇ ਪਏ। ਉਹ ਜਿੱਥੇ ਵੱਜਦੇ ਨੇ ਉਹਨੂੰ ਦਰ ਕਹਿੰਦੇ। ਮਸਤਕ ਪਦਮ ਦੁਆਲੇ ਮਣੀ, ਮਾਹੇ ਨਿਰੰਜਨ ਤ੍ਰੈ ਭਵਨ ਧਣੀ, ਪੰਜ ਸ਼ਬਦ ਨਿਰਮਾਇਲ ਬਾਜੇ ਢੁਲਕੇ, ਚਵਰ ਸੰਖ ਘਣ ਗਾਜੇ। ਉਹਦੇ ਦਰ ਦੇ ਉੱਪਰ ਜਿਹੜੇ ਪੰਜ ਸ਼ਬਦ ਵੱਜਦੇ ਨੇ, ਇਹ ਜਿਹੜਾ ਸ਼ਬਦ ਹੈ।